ਬੱਚਿਓ, ਅੱਗੇ ਅਸੀਂ ਗਜ਼ਲ ਰਾਈਟਰ ਜਸਵਿੰਦਰ ਨੂੰ ਪੜ੍ਹਾਂਗੇ, ਜਿਨ੍ਹਾਂ ਦਾ ਜਨਮ 15 ਦਸੰਬਰ 1956 ਨੂੰ ਸਰਦਾਰ ਭਗਵੰਤ ਸਿੰਘ ਤੇ ਸ਼੍ਰੀਮਤੀ ਗੁਰਦੇਵ ਕੌਰ ਦੇ ਘਰ ਪਿੰਡ ਕਲਾਲਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਵਿੱਚ ਹੋਇਆ। ਮੈਟ੍ਰਿਕ ਕਰਨ ਤੋਂ ਬਾਅਦ ਗਵਰਨਮੈਂਟ ਪੋਲੀਟੈਕਨਿਕ ਗੁਰੂ ਤੇਗ ਬਹਾਦਰ ਮੋਗਾ ਤੋਂ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਰੋਪੜ ਦੇ ਵਿੱਚ ਜੂਨੀਅਰ ਇੰਜੀਨੀਅਰ ਵਜੋਂ ਸੇਵਾਵਾਂ ਨਿਭਾਈਆਂ। ਕਿੱਥੇ ਨਿਭਾਈਆਂ ਉਹਨਾਂ ਨੇ ਇਹ ਸੇਵਾਵਾਂ? ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਵਿੱਚ। ਤੇ ਹੁਣ ਤੱਕ ਸਾਨੂੰ ਉਹਨਾਂ ਦੇ ਦੋ ਗਜ਼ਲ ਸੰਗ੍ਰਹਿ ਮਿਲਦੇ ਆ, ਕਾਲੇ ਹਰਫਾਂ ਦੀ ਲੋ ਤੇ ਦੂਸਰਾ ਹੈ ਕੱਕੀ ਰੇਤ ਦੇ ਵਰਕੇ। ਹੁਣ ਪੜ੍ਹਾਂਗੇ ਬੱਚਿਓ ਸਾਡੀ ਪੁਸਤਕ ਵਿੱਚ ਦਰਜ ਉਹਨਾਂ ਦੀ ਗਜ਼ਲ। ਗਜ਼ਲ ਹੈ ਅੱਜ ਵੀ ਕੱਟ। ਬੱਚਿਓ, ਇਸ ਗਜ਼ਲ ਦੇ ਵਿੱਚ ਕਵੀ ਇਹ ਦੱਸਦਾ ਹੈ ਕਿ ਬੰਦਾ ਆਪਣੇ ਪਰਿਵਾਰ ਦੇ ਵਿੱਚ, ਆਪਣੇ ਪਰਿਵਾਰ ਦੇ ਜੀਆਂ ਦੇ ਵਿੱਚ ਇੰਨਾ ਮੋਹ ਰੱਖਦਾ ਹੈ ਕਿ ਉਹ ਆਪਣੀਆਂ ਇੱਛਾਵਾਂ ਨੂੰ ਕਈ ਵਾਰੀ ਪਿੱਛੇ ਸੁੱਟ ਦਿੰਦਾ, ਉਹਨਾਂ ਨੂੰ ਪੂਰੀਆਂ ਨਹੀਂ ਕਰ ਪਾਉਂਦਾ, ਜਿਸ ਕਰਕੇ ਉਹ ਅਸੰਤੁਸ਼ਟ ਰਹਿੰਦਾ ਹੈ। ਪਰ ਉਹ ਇਹ ਵੀ ਕਹਿੰਦਾ ਹੈ ਕਿ ਜ਼ਿੰਦਗੀ ਦੇ ਵਿੱਚ ਸਾਨੂੰ ਦੁੱਖ ਵੀ ਮਿਲਦੇ ਆ ਤੇ ਸੁੱਖ ਵੀ ਮਿਲਦੇ ਆ। ਸੋ ਇਹ ਤਾਂ ਸਾਨੂੰ ਵੀ ਪਤਾ ਹੈ, ਕਈ ਵਾਰੀ ਸਾਨੂੰ ਆਪਣੀਆਂ ਇੱਛਾਵਾਂ ਨੂੰ ਤਿਆਗਣਾ ਪੈਂਦਾ ਹੈ, ਕਿਉਂਕਿ ਅਸੀਂ ਪਰਿਵਾਰ ਦੀ ਖੁਸ਼ੀ ਵੀ ਦੇਖਦੇ ਹਾਂ। ਜੇਕਰ ਅਸੀਂ ਉਹਨਾਂ ਇੱਛਾਵਾਂ ਦੀ ਤ੍ਰਿਪਤੀ ਵੱਲ ਲੱਗ ਜਾਈਏ, ਫਿਰ ਕਈ ਵਾਰੀ ਸਾਡਾ ਪਰਿਵਾਰ ਪਿੱਛੇ ਛੁੱਟ ਜਾਂਦਾ ਹੈ। ਸੋ ਇਸ ਤਰ੍ਹਾਂ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਇਸ ਗਜ਼ਲ ਦੇ ਵਿੱਚ ਕਵੀ ਕਰਦਾ ਹੈ। ਕੀ ਕਹਿੰਦਾ ਹੈ? ਅੱਜ ਵੀ ਕੱਟ ਸਕਿਆ ਨਾ ਮੋਹ ਦਾ ਜਾਲ ਤੇ ਹਰਨਾ ਪਿਆ ਅੱਜ ਵੀ ਮੈਨੂੰ ਬੁੱਧ ਹੋਣਾ ਮੁਲਤਵੀ ਕਰਨਾ ਪਿਆ। ਕਹਿੰਦਾ ਕਿ ਮੈਂ ਆਪਣੇ ਪਰਿਵਾਰ ਦਾ, ਆਪਣੇ ਘਰ ਦਾ ਮੋਹ ਕੱਟ ਨਹੀਂ ਸਕਿਆ, ਉਹਨੂੰ ਖਤਮ ਨਹੀਂ ਕਰ ਸਕਿਆ ਤੇ ਇਸ ਮੋਹ ਜਾਲ ਦੇ ਸਾਹਮਣੇ ਮੈਨੂੰ ਜ਼ਿੰਦਗੀ ਦੇ ਵਿੱਚ ਹਾਰਨਾ ਪਿਆ। ਕਹਿੰਦਾ ਤੇ ਅੱਜ ਵੀ ਮੈਂ ਅਗਰ ਬੁੱਧ ਦੀ ਤਰ੍ਹਾਂ ਘਰ ਛੱਡਣ ਬਾਰੇ ਸੋਚਾਂ, ਹੈ ਨਾ, ਜਾਂ ਮੈਂ ਸੋਚਦਾ, ਕਹਿੰਦਾ ਉਹ ਮੈਂ ਛੱਡ ਨਹੀਂ ਪਾਇਆ। ਹੁਣ ਬੁੱਧ ਨੇ ਘਰ ਕਿਉਂ ਛੱਡਿਆ ਆਪਣਾ? ਤਾਂ ਕਿ ਉਹ ਆਪਣੀਆਂ ਇੱਛਾਵਾਂ ਦੀ ਪੂਰਤੀ ਕਰ ਸਕੇ, ਜੋ ਉਹ ਚਾਹੁੰਦਾ ਉਹ ਕਰ ਸਕੇ, ਗਿਆਨ ਦੀ ਭਾਲ ਕਰ ਸਕੇ, ਪਰ ਉਹਦੇ ਲਈ ਉਹਨੂੰ ਪਰਿਵਾਰ ਛੱਡਣਾ ਪਿਆ। ਪਰ ਕਵੀ ਦਾ ਕੀ ਕਹਿਣਾ ਹੈ ਕਿ ਇਸ ਪਰਿਵਾਰ ਦੇ ਮੋਹ ਚੋਂ ਨਿਕਲ ਨਹੀਂ ਪਾਇਆ ਤੇ ਬੁੱਧ ਦੀ ਤਰ੍ਹਾਂ ਆਪਣੇ ਘਰ ਨੂੰ ਛੱਡ ਕੇ ਕਿਤੇ ਜਾਣ ਦਾ ਇਰਾਦਾ ਉਹਨੂੰ ਅੱਗੇ ਤੇ ਪਾਉਣਾ ਪਿਆ, ਮੁਲਤਵੀ ਕਰਨਾ ਪਿਆ ਜਾਂ ਛੱਡਣਾ ਪਿਆ ਉਹਨੂੰ। ਕਹਿੰਦਾ ਕੀ ਕਰਾਂ ਜੰਗਲ ਦੀਆਂ ਤੇਹਾਂ ਦਾ ਮੈਨੂੰ ਇਸ ਘੜੀ ਘਰ 'ਚ ਸੁੱਕਦੀ ਜਾ ਰਹੀ ਇੱਕ ਵੇਲ ਤੇ ਵਰ੍ਹਨਾ ਪਿਆ। ਤੇ ਫਿਰ ਉਹ ਕੀ ਕਹਿੰਦਾ, ਮਹਾਤਮਾ ਬੁੱਧ ਵਾਂਗ ਕਹਿੰਦਾ ਮੈਂ ਜੰਗਲ ਵੱਲ ਜਾਣ ਬਾਰੇ ਸੋਚ ਹੀ ਨਹੀਂ ਸਕਦਾ। ਕਹਿੰਦਾ ਇਸ ਘੜੀ ਤਾਂ ਮੈਨੂੰ ਫਿਕਰ ਕਿਸ ਗੱਲ ਦੀ ਹੈ, ਮੇਰੇ ਘਰ ਦੇ ਵਿੱਚ ਮੋਹ ਦੀ ਜਿਹੜੀ ਵੇਲ ਹੈ ਉਹ ਸੁੱਕ ਰਹੀ ਹੈ, ਕਹਿੰਦਾ ਮੈਨੂੰ ਤਾਂ ਉਹਦਾ ਫਿਕਰ ਹੈ ਤੇ ਇਸ ਕਰਕੇ ਮੈਂ ਆਪਣੀਆਂ ਇੱਛਾਵਾਂ ਨੂੰ ਤਿਆਗ ਕੇ ਇਸ ਵੇਲ ਤੇ ਵਰ੍ਹਨਾ, ਕਹਿੰਦਾ ਇਹਨੂੰ ਮੈਂ ਪਹਿਲ ਦਿੰਦਾ। ਕਹਿੰਦਾ ਤੇਰੀ ਖਾਤਰ ਕਿਹੜੀ ਕਿਹੜੀ ਪੌਣ ਦੇ ਪਰਤੇ ਸਫੇ, ਕਿਹੜੇ ਕਿਹੜੇ ਡੂੰਘਿਆਂ ਖੂਹਾਂ 'ਚ ਉਤਰਨਾ ਪਿਆ। ਹੁਣ ਕਵੀ ਆਪਣੇ ਪਿਆਰੇ ਨੂੰ, ਜਿਨ੍ਹਾਂ ਕਰਕੇ ਉਹ ਆਪਣੀਆਂ ਇੱਛਾਵਾਂ ਨੂੰ ਪੂਰਾ ਨਹੀਂ ਕਰਦਾ, ਉਹਨੂੰ ਕੀ ਕਹਿੰਦਾ ਕਿ ਹੇ ਪਿਆਰੇ, ਤੈਨੂੰ ਨਹੀਂ ਪਤਾ ਕਿ ਮੈਂ ਤੇਰੇ ਖਾਤਰ ਕਿਹੜੀਆਂ-ਕਿਹੜੀਆਂ ਹਵਾਵਾਂ ਦੇ ਸਫ਼ੇ ਜਾਂ ਵਰਕੇ ਫੋਲੇ ਆ ਤੇ ਮੈਂ ਕਿੰਨੇ ਕੁ ਕਿਹੜੇ-ਕਿਹੜੇ ਡੂੰਘੇ ਖੂਹਾਂ ਦੇ ਵਿੱਚ ਤੇਰੀ ਖਾਤਰ ਉਤਰਿਆ। ਭਾਵ ਜ਼ਿੰਦਗੀ ਦੇ ਵਿੱਚ ਜੋਖਮ ਚੱਕਦਾ ਬੰਦਾ ਆਪਣੇ ਪਿਆਰਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਘਰ ਦੇ ਲਈ। ਕਹਿੰਦਾ, ਮੇਰੇ ਖਾਬਾਂ ਦੇ ਜਹਾਜ਼ਾਂ ਨੂੰ ਸਮੁੰਦਰ ਦੀ ਜਗ੍ਹਾ ਤੇਰੀਆਂ ਅੱਖਾਂ 'ਚ ਉੱਡਦੀ ਰੇਤ ਵਿੱਚ ਤੁਰਨਾ ਪਿਆ। ਹੁਣ ਇੱਥੇ ਕਵੀ ਕੀ ਕਹਿੰਦਾ ਹੈ ਕਿ ਹੇ ਪਿਆਰੇ, ਮੇਰੇ ਸੁਪਨਿਆਂ ਦੇ ਜਹਾਜ਼ ਸਮੁੰਦਰ ਦੇ ਵਿੱਚ ਤਰਨ ਦੀ ਬਜਾਏ ਤੇਰੀਆਂ ਅੱਖਾਂ ਦੇ ਵਿੱਚ ਉੱਡਦੀ ਰੇਤ ਦੇ ਵਿੱਚ ਹੀ ਤਰਦੇ ਰਹੇ, ਕਿਉਂਕਿ ਬੰਦਾ ਆਪਣੇ ਸੁਪਨਿਆਂ ਨੂੰ ਕਿਤੇ ਨਾ ਕਿਤੇ ਪਿੱਛੇ ਰੱਖ ਕੇ ਆਪਣੇ ਪਰਿਵਾਰ ਦੇ ਦੁੱਖਾਂ ਸੁੱਖਾਂ ਨੂੰ ਪਹਿਲ ਦਿੰਦਾ, ਆਪਣੇ ਪਰਿਵਾਰ ਦੇ ਜੀਆਂ ਦੀ ਮੂਹਰੇ ਰੱਖਦਾ। ਕਹਿੰਦਾ, ਜਿਸ ਦੇ ਸਾਰੇ ਹਰਫ ਨੇ ਤੀਰਾਂ ਦੀਆਂ ਨੋਕਾਂ ਜਿਹੇ, ਉਸ ਇਬਾਰਤ ਨਾਲ ਹੀ ਦਿਲ ਦਾ ਸਫ਼ਾ ਭਰਨਾ ਪਿਆ। ਹਰਫ ਕੀ ਹੁੰਦੇ ਆ? ਅੱਖਰ। ਇਬਾਰਤ ਕੀ ਹੁੰਦੀ ਹੈ? ਲਿਖਤ। ਸੋ ਇਸ ਤਰ੍ਹਾਂ ਉਹ ਆਪਣੇ ਦਿਲ ਦੇ ਸਫ਼ੇ ਨੂੰ ਉਹਨਾਂ ਲਿਖਤਾਂ ਦੇ ਨਾਲ ਹੀ ਭਰਦਾ ਹੈ ਜੋ ਉਹਦੀ ਆਪਣੀ ਇੱਛਾ ਦੇ ਅਨੁਸਾਰ ਨਹੀਂ ਸੀ। ਸੋ ਇਸ ਕਰਕੇ ਇਹ ਅੱਖਰ ਵੀ ਉਹਨੂੰ ਤੀਰਾਂ ਦੀਆਂ ਨੋਕਾਂ ਵਰਗੇ ਲੱਗਦੇ ਆ। 100 ਮੁਖੌਟੇ ਪਹਿਨ ਕੇ ਵੀ ਪਾਰਦਰਸ਼ੀ ਰਹਿਣ ਦਾ, ਰਹਿਣ ਦੇ ਤੂੰ ਨਾ ਹੀ ਪੁੱਛ ਕਿੰਨਾ ਕੁ ਦੁੱਖ ਜਰਨਾ ਪਿਆ। ਸੋ ਇਸ ਤਰ੍ਹਾਂ ਕਵੀ ਕੀ ਕਹਿੰਦਾ ਹੈ ਕਿ ਉਹਨੂੰ ਆਪਣੇ ਪਰਿਵਾਰ ਦੀ ਖਾਤਰ 100 ਮੁਖੌਟੇ ਪਹਿਨ ਕੇ ਫਿਰ ਵੀ ਪਾਰਦਰਸ਼ੀ ਰਹਿਣਾ ਪਿਆ, ਜਿਹਦੇ ਕਰਕੇ ਉਹ ਆਪਣੇ ਪਿਆਰੇ ਨੂੰ ਕਹਿੰਦਾ ਕਿ ਉਹਨੂੰ ਨਾ ਹੀ ਪੁੱਛੇ ਕਿ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਜਰਨੇ ਪਏ ਆ, ਕਿਉਂਕਿ ਜਦੋਂ ਬੰਦਾ ਖੁਸ਼ ਨਹੀਂ ਹੈ ਪਰ ਉਹ ਆਪਣੇ ਪਰਿਵਾਰ ਦੀ ਖਾਤਰ ਹੱਸਦਾ ਹੈ, ਤਾਂ ਫਿਰ ਉਹ ਮੁਖੌਟਾ ਹੀ ਹੈ ਇੱਕ ਤਰ੍ਹਾਂ ਦਾ। ਇਸ ਕਰਕੇ ਕਵੀ ਕਹਿੰਦਾ ਕਿ ਉਹ ਮੁਖੌਟਾ ਪਹਿਨਦਾ, ਫਿਰ ਵੀ ਉਹ ਆਪਣੇ ਪਰਿਵਾਰ ਨੂੰ ਸੰਭਾਲਣ ਦੇ ਲਈ ਦੁੱਖ ਜਰਦਾ। ਜ਼ਿੰਦਗੀ ਦੀ ਵਾਟ ਏ ਰੰਗੀਨ ਵੀ ਗਮਗੀਨ ਵੀ, ਪੈਰ ਇੱਕ ਫੁੱਲਾਂ ਤੇ ਦੂਜਾ ਕੱਚ ਤੇ ਧਰਨਾ ਪਿਆ। ਸੋ ਇਸ ਤਰ੍ਹਾਂ ਕਵੀ ਆਪਣੀਆਂ ਇੱਛਾਵਾਂ ਨੂੰ ਪਿੱਛੇ ਸੁੱਟ ਕੇ, ਆਪਣੀਆਂ ਭਾਵਨਾਵਾਂ ਨੂੰ ਮਾਰ ਕੇ ਇਹ ਕਹਿੰਦਾ ਕਿ ਇਹ ਜ਼ਿੰਦਗੀ ਦੀ ਜਿਹੜੀ ਵਾਟ ਹੈ, ਬੰਦੇ ਦੀ ਇਸ ਸੰਸਾਰ ਦੇ ਵਿੱਚ ਜ਼ਿੰਦਗੀ ਹੈ, ਕਹਿੰਦਾ ਉਹ ਰੰਗੀਨ ਵੀ ਹੈ, ਭਾਵ ਇਹਦੇ ਵਿੱਚ ਖੁਸ਼ੀਆਂ ਵੀ ਹੈ, ਗਮਗੀਨ ਵੀ ਹੈ, ਦੁੱਖ ਵੀ ਹੈ। ਕਹਿੰਦਾ ਜੇਕਰ ਇੱਕ ਮਨੁੱਖ ਦਾ ਪੈਰ ਫੁੱਲਾਂ 'ਤੇ ਹੁੰਦਾ ਇੱਕ ਸਮੇਂ 'ਤੇ, ਤਾਂ ਉਸੇ ਸਮੇਂ 'ਤੇ ਦੂਸਰਾ ਪੈਰ ਉਹਦਾ ਕੱਚ ਦੇ ਉੱਤੇ ਹੁੰਦਾ, ਭਾਵ ਦੁੱਖ ਤੇ ਸੁੱਖ ਜ਼ਿੰਦਗੀ ਦੇ ਵਿੱਚ ਨਾਲੋਂ ਨਾਲ ਚੱਲਦੇ ਆ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।